ਕਿਸਾਨਾਂ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਨੂੰ ਬੰਦ ਕਰਵਾ ਦਿੱਤਾ ਗਿਆ ਹੈ। ਦੱਸੀ ਕਿ ਬੰਦ ਕਰਵਾ ਕੇ ਗੱਡੀਆਂ ਫ੍ਰੀ ਲੰਘਵਾਈਆਂ ਜਾ ਰਹੀਆਂ ਨੇ। ਦੱਸੀ ਕਿ ਬੀਕੇਯੂ ਉਗਰਾਹਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਸੀ ਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਦੋ ਦਿਨ ਦੇ ਲਈ ਟੋਲ ਫ੍ਰੀ ਕਰਵਾਏ ਜਾਣਗੇ, ਜਿਸ ਤੋਂ ਬਾਅਦ ਅੱਜ ਬਾਰਾਂ ਵਜੇ ਦੇ ਕਰੀਬ ਕਿਸਾਨ ਆਗੂ ਜਿਹੜੇ ਨੇ ਉਹ ਟੋਲ ਪਲਾਜ਼ਾ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਸਾਰੇ ਟੋਲ ਪਲਾਜ਼ੇ ਬੰਦ ਕਰਵਾ ਦਿੱਤੇ ਗਏ ਨੇ ਤੇ ਟੋਲ ਪਲਾਜ਼ੇ ਬੰਦ ਕਰਵਾ ਕੇ ਗੱਡੀਆਂ ਬਿਨਾਂ ਪੈਸੇ ਦਿੱਤੇ ਲੰਘਵਾਈਆਂ ਜਾ ਰਹੀਆਂ ਨੇ। ਦੱਸੀ ਕਿ ਤਸਵੀਰਾਂ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਦੀਆਂ ਨੇ, ਜੋ ਕਿ ਲਾਡੋਵਾਲ ਟੋਲ ਪਲਾਜ਼ਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਉਸ ਨੂੰ ਬੰਦ ਕਰਵਾ ਦਿੱਤਾ ਗਿਆ। ਅਸੀਂ ਕਿ ਬੀਕੇਯੂ ਉਗਰਾਹਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਸੀ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਿਸਾਨ ਨੇਤਾ ਵੱਡੀ ਗਿਣਤੀ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਪਹੁੰਚੇ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਨੂੰ ਬੰਦ ਕਰਵਾ ਦਿੱਤਾ ਤੇ ਕਈ ਗਿਣਤੀ ਦੇ ਵਿੱਚ ਗੱਡੀਆਂ ਜਿਹੜੀਆਂ ਨੇ ਬਿਨਾਂ ਪੈਸੇ ਦਿੱਤੇ ਫ੍ਰੀ ਲੰਘੀਆਂ ਨੇ। ਉੱਥੇ ਦੱਸਦੀ ਕਿ ਦੋ ਦਿਨ ਦੇ ਲਈ ਟੋਲ ਪਲਾਜ਼ਾ ਫ੍ਰੀ ਕਰਨ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਐਤਵਾਰ ਨੂੰ ਸ਼ਾਮ ਨੂੰ ਜੋ ਮੀਟਿੰਗ ਹੋਵੇਗੀ ਕੇਂਦਰ ਸਰਕਾਰ ਦੇ ਤੇ ਕਿਸਾਨਾਂ ਦੀ, ਉਸ ਦੇ ਵਿੱਚ ਜੋ ਫੈਸਲਾ ਹੋਵੇਗਾ ਉਸ ਤੋਂ ਬਾਅਦ ਅਗਲਾ ਕਦਮ ਜਿਹੜਾ ਹੈ ਬੀਕੇਯੂ ਦੇ ਵੱਲੋਂ ਚੁੱਕਿਆ ਜਾਵੇਗਾ। ਦੱਸੀ ਕਿ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਦੇ ਹੱਕ ਦੇ ਵਿੱਚ ਬੀਕੇਯੂ ਉਗਰਾਹਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਟੋਲ ਪਲਾਜ਼ੇ ਜਿਹੜੇ ਨੇ ਫ੍ਰੀ ਕਰਵਾ ਦਿੱਤੇ ਗਏ ਨੇ, ਬੰਦ ਕਰਵਾ ਦਿੱਤੇ ਗਏ ਨੇ, ਜਿਸ ਦੀਆਂ ਤਸਵੀਰਾਂ ਲਾਡੋਵਾਲ ਟੋਲ ਪਲਾਜ਼ਾ ਦੀਆਂ ਸਾਹਮਣੇ ਆਈਆਂ ਨੇ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕਿਸਾਨ ਕੀ ਜਾਣਕਾਰੀ ਦੇ ਰਹੇ।
ਇਹ ਜੀ ਸਾਡੇ ਤੁਸੀਂ ਕੱਲ ਹੀ ਐਲਾਨ ਕੀਤਾ ਸਾਡੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ, ਜੋ ਪਿਛਲੇ ਦਿਨੀ ਜਿਹੜੇ ਸਾਡੇ ਕਿਸਾਨ ਭਰਾਵਾਂ ਤੇ ਸ਼ੰਭੂ ਆਪਣੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵੱਡਾ ਤਸ਼ੱਦਦ ਕੀਤਾ ਜਾ ਰਿਹਾ ਖੱਟਰ ਸਰਕਾਰ ਹਰਿਆਣੇ ਵੱਲੋਂ ਤੇ ਸੈਂਟਰ ਸਰਕਾਰ ਬੀਜੇਪੀ ਵੱਲੋਂ, ਜਿਹੜੀਆਂ ਸਾਡੀਆਂ ਸਾਂਝੀਆਂ ਮੰਗਾਂ ਜੋ ਮੰਨੀਆਂ ਹੋਈਆਂ ਮਨਵਾਉਣ ਲਈ ਤੇ ਉਹਦੇ ਹੱਕ 'ਚ ਜਿਵੇਂ ਰੇਲਾਂ ਰੋਕੀਆਂ ਸੀਗੀਆਂ ਤੇ ਕੱਲ ਭਾਰਤ ਬੰਦ ਦਾ ਐਡਾ ਵੱਡਾ ਲੋਕਾਂ ਨੇ ਸਾਥ ਦਿੱਤਾ ਵਾ ਕਿ ਪੂਰੀਆਂ ਟ੍ਰੇਡ ਯੂਨੀਅਨਾਂ ਦੇ ਨਾਲ ਕਿਸਾਨ ਜਥੇਬੰਦੀਆਂ, ਸਕੀਮ ਸੰਯੁਕਤ ਕਿਸਾਨ ਮੋਰਚੇ ਨੇ ਤੇ ਪੂਰਾ ਭਾਰਤ ਲੋਕਾਂ ਨੇ ਸਾਥ ਦਿੱਤਾ, ਬੰਦ ਕੀਤਾ। ਤੇ ਕੱਲ ਅਸੀਂ ਐਲਾਨ ਕੀਤਾ ਸੀ ਕਿ ਪੂਰੇ ਪੰਜਾਬ ਦੇ ਜਿਹੜੇ ਟੋਲ ਨੇ ਉਹਨਾਂ ਨੂੰ ਫ੍ਰੀ ਕੀਤਾ ਜਾਊ। ਇਸ ਰੋਸ ਵਜੋਂ ਅੱਜ ਬੀਕੇਯੂ ਉਗਰਾਹਾਂ ਵੱਲੋਂ ਜੋ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜੋ ਸਭ ਤੋਂ ਪੰਜਾਬ ਦਾ ਮਹਿੰਗਾ ਟੋਲ ਆ ਤੇ ਵੱਡਾ ਟੋਲ ਆ, ਉਹਨੂੰ ਬੰਦ ਕਰਾਉਣ ਲਈ ਅੱਜ ਅਸੀਂ ਇਹ ਅੱਜ ਤੋਂ ਲੈ ਕੇ ਕੱਲ ਦੋ ਦਿਨ ਦਾ ਇਹ ਸਾਡਾ ਜਥੇਬੰਦੀ ਸੂਬਾ ਕਮੇਟੀ ਵੱਲੋਂ ਜੋ ਫੈਸਲਾ ਆਇਆ ਵਾ ਕਿ ਇਹ ਪ੍ਰੋਪਰ ਬੰਦ ਰਹੂਗਾ। ਤੇ ਨਾਲ ਹੀ ਸਾਡੀ ਜਦੋਂ ਮੀਟਿੰਗ ਹੋ ਗਈ, ਐਸਕੇਐਮ ਦੀ ਮੀਟਿੰਗ ਹੋ ਗਈ ਸਰਕਾਰ ਨਾਲ, ਦੂਸਰੀਆਂ ਮੀਟਿੰਗਾਂ ਵੀ ਹੋ ਗਈ, ਜਦੋਂ ਸਾਨੂੰ ਐਕਸ਼ਨ ਦਾ ਆਊਗਾ ਨਹੀਂ, ਦੋ ਦਿਨ ਲਈ ਫਿਲਹਾਲ ਅਸੀਂ ਇਹਨੂੰ ਟੋਲ ਰਹਿਤ ਫ੍ਰੀ ਰੱਖਾਂਗੇ।
ਹੁਣ ਅਠਾਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਆ, ਕੋਈ ਸਿੱਟਾ ਨਿਕਲੇਗਾ ਮੀਟਿੰਗ ਦੇ ਵਿੱਚ?
ਦੇਖੋ, ਸਿੱਟਾ ਮੀਟਿੰਗਾਂ ਬਹੁਤ ਹੁੰਦੀਆਂ ਨੇ। ਅਬ ਦਿੱਲੀ ਮੋਰਚੇ ਵੇਲੇ ਪਹਿਲੇ ਵੇਲੇ ਚੌਦਾਂ ਮੀਟਿੰਗਾਂ ਹੋਈਆਂ, ਫਿਰ ਜਾ ਕੇ ਆਖਰ ਨੂੰ ਝੁਕਣਾ ਪਿਆ ਸਰਕਾਰ ਨੂੰ ਤੇ ਮੀਟਿੰਗਾਂ ਦਾ ਦੌਰ ਚੱਲਦਾ ਰਹਿਣਾ ਉਹਦਾ, ਪਰ ਸਰਕਾਰ ਮੰਗ ਵੱਡੀ ਆ, ਲੜਾਈ ਇਕੱਠਿਆਂ ਹੋ ਕੇ ਲੜਨੀ ਪੈਣੀ ਆ। ਇਸ ਕਰਕੇ ਸਾਡੀ ਜਥੇਬੰਦੀ ਨੇ ਐਲਾਨ ਕਰਤਾ ਸੀ ਪਰਸੋਂ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ ਕਿ ਅਸੀਂ ਪਰਸੋਂ ਤੱਕ ਜੇ ਕਿਤੇ ਸਿੱਟਾ ਨਾ ਨਿਕਲਿਆ ਤਾਂ ਦਿੱਲੀ ਵੱਲ ਨੂੰ ਕੂਚ ਕਰਾਂਗੇ।
ਸਰ, ਇਹ ਚੌਵੀ ਘੰਟੇ ਇੱਥੇ ਧਰਨਾ ਲੱਗੂਗਾ? ਚੌਵੀ ਘੰਟੇ ਬੰਦ ਰਹੂਗਾ?
ਹਾਂਜੀ ਹਾਂਜੀ, ਚੌਵੀ ਘੰਟੇ, ਰਾਤ ਨੂੰ ਵੀ ਇੱਥੇ ਹੀ ਹੋਵਾਂਗੇ ਜੀ। ਤੇ ਕੱਲ ਤੱਕ ਕੱਲ ਤੱਕ ਦਾ ਇਹ ਜਿਹੜਾ ਹੈਗਾ ਵਾ
ਕੀ ਲੱਗਦਾ ਮੰਗ ਪੂਰੀ ਹੋ ਜੂਗੀ, ਉਮੀਦ ਹੈ?
ਮੰਗ ਪੂਰੀ ਹੋਊਗੀ ਜੀ। ਦੇਖੋ, ਸੰਘਰਸ਼ ਲੜਨਾ ਪੈਂਦਾ, ਅੱਗੇ ਤੇਰਾਂ ਮਹੀਨੇ ਲੜੇ ਆ, ਸਾਢੇ ਸੱਤ ਸੌ ਜਾਨਾਂ ਲੱਗੀਆਂ ਨੇ, ਸ਼ਹੀਦ ਹੋਏ ਆ ਤੇ ਸਾਡਾ ਕਿਸਾਨ ਸ਼ਹੀਦ ਵੀ ਹੋ ਗਿਆ ਕੱਲ, ਜੋ ਸ਼ੰਭੂ ਬਾਰਡਰ ਦੇ ਉੱਤੇ ਗੁਰਦਾਸਪੁਰ ਜ਼ਿਲ੍ਹੇ ਦੇ ਗਿਆਨ ਸਿੰਘ ਉਹਨਾਂ ਦਾ ਨਾਂ ਸੀ ਜਿਹੜਾ ਉਹਨਾਂ ਸ਼ਹੀਦ ਹੋਏ ਆ। ਬਹੁਤ ਨਿੰਦਰਯੋਗ ਆ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਇੰਡੀਆ ਪਾਕਿਸਤਾਨ ਵਾਲਾ ਬਾਰਡਰ ਬਣਾਇਆ ਰੱਖਿਆ ਹੋਇਆ ਪੰਜਾਬ ਤੇ ਹਰਿਆਣੇ ਵਾਲਾ, ਤੇ ਉਹ ਗੋਲੀਆਂ ਮਾਰ ਰਹੇ ਨੇ, ਅੱਥਰੂ ਗੈਸ ਸਿੱਟ ਰਹੇ ਨੇ, ਉਹਦਾ ਅਸੀਂ ਬਹੁਤ ਰੋਸ ਵਾ ਕਰਦੇ ਹਾਂ ਜੀ।
ਕੀ ਲੱਗਦਾ ਜੀ, ਪਾਰਲੀਮੈਂਟ ਸੈਸ਼ਨ ਦੀ ਗੱਲ ਕਹੀ ਜਾ ਰਹੀ ਖਤਮ ਹੋ ਚੁੱਕਿਆ, ਤੇ ਕੀ ਲੱਗਦਾ ਕਿ ਉਹਦੇ ਤੇ ਜਿਹੜੀ
ਹਾਂਜੀ,
ਕੀ ਲੱਗਦਾ
ਦੇਖੋ
ਸਹਿਮਤੀ?
ਸੈਸ਼ਨ ਦੇ ਵਿੱਚ ਹੀ ਗੱਲ ਚੁੱਕੀ ਜਾਣੀ ਸੀ?
ਦੇਖੋ ਸੈਸ਼ਨ ਦੇ ਵਿੱਚ ਜਿਹੜੀ ਅਸੀਂ ਆਪਦੀ ਗੱਲ ਅਸੀਂ ਤਾਂ ਰੱਖਣੀ ਤਾਂ ਐਮਪੀਆਂ ਨੇ, ਜਿਨ੍ਹਾਂ ਨੇ ਲੋਕਾਂ ਨੁਮਾਇੰਦੇ ਚੁਣ ਕੇ ਭੇਜਿਆ, ਜਿਨ੍ਹਾਂ ਨੇ ਗੱਲ ਜਿੰਨੀ ਕੁ ਰੱਖੀ ਆ ਉਹ ਸਾਹਮਣੇ ਆ, ਪਰ ਤਾਨਾਸ਼ਾਹੀ ਸਰਕਾਰ ਆ, ਡਿਕਟੇਟਰਸ਼ਿਪ ਸਰਕਾਰ ਆ, ਤੇ ਇਹਨਾਂ ਲਈ ਸਾਨੂੰ ਸੰਘਰਸ਼ ਹੀ ਸਾਡਾ ਇਹ ਰਾਹ ਵਾ।
ਕੀ ਇਹ ਮੰਨਦੇ ਤੁਸੀਂ ਸੈਸ਼ਨ ਖਤਮ ਹੋ ਚੁੱਕਿਆ ਵੈਸੇ?
ਸੈਸ਼ਨ ਖਤਮ ਹੋ ਜੇ, ਪਰ ਜਿੰਨਾ ਟਾਈਮ ਅਜੇ ਸਰਕਾਰ ਦਾ ਸਮਾਂ ਹੈਗਾ ਤੇ ਉਹ ਇਹਦੇ ਵਿੱਚ ਲੋਕ ਇਕੱਠੇ ਹੋ ਕੇ ਕੱਲ੍ਹ ਦੇ ਭਾਰਤ ਬੰਦ ਨੇ ਸਰਕਾਰ ਦੀ ਜੜ੍ਹਾਂ ਹਿਲਾਤੀਆਂ। ਦੋ ਹਜ਼ਾਰ ਚੌਵੀ ਨੇੜੇ ਇਲੈਕਸ਼ਨ ਆ, ਸਰਕਾਰ ਧਿਆਨ ਰੱਖੇ, ਸੈਂਟਰ ਦੀ ਸਰਕਾਰ ਚਾਹੇ ਪੰਜਾਬ ਦੀ ਸਰਕਾਰ ਆ, ਤੇ ਹੁਣ ਆਉਣ ਵਾਲੇ ਚੌਵੀ ਦੇ ਵਿੱਚ ਸਰਕਾਰ ਇਹਦੀਆਂ ਜੜ੍ਹਾਂ ਹਿੱਲਣਗੀਆਂ ਤੇ ਲੋਕ
ਅਭੀ ਨੂੰ ਭੇਜਿਆ।
ਇੱਕ ਪੂਰੇ ਪੰਜਾਬ।
ਸੰਘਰਸ਼ ਲਈ ਤਿਆਰ।